Kitab Kafila ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਆਪਾਂ ਪੜ੍ਹ ਰਹੇ ਹਾਂ ਰਾਮ ਸਰੂਪ ਅਣਖੀ ਦਾ ਲਿਖਿਆ ਨਾਵਲ ਕੋਠੇਖੜਕ ਸਿੰਘ। ਚਲੋ ਪੜ੍ਹਦੇ ਹਾਂ ਇਸ ਦਾ ਅਗਲਾ ਅਧਿਆਇ। ਸੂਏ ਦੇ ਪੁਲ ਉੱਤੇ ਇੱਕ ਰਾਤ ਉਹਨਾਂ ਨੇ ਸੁਨੇਹਾ ਦੇ ਕੇ ਦੇਬੂ ਚਮਿਆਰ ਨੂੰ ਬੁਲਾ ਲਿਆ। ਉਹ ਡਰਿਆ ਡਰਿਆ ਉੱਥੇ ਪਹੁੰਚਿਆ। ਬਲਕਾਰ ਨੇ ਉਹਦੇ ਨਾਲ ਕੋਈ ਹੋਰ ਗੱਲ ਨਹੀਂ ਕੀਤੀ, ਬਸ ਇੰਨਾ ਹੀ ਆਖਿਆ, ਮੈਨੂੰ ਜਾਣਦਾ? ਮੈਂ ਬਲਕਾਰ ਆਂ, ਤੂੰ ਹਰਦਿੱਤ ਨਾਲ ਸੀਰੀ ਐ ਨਾ? ਦੇਬੂ ਜਿਵੇਂ ਬਰਫ਼ ਵਿੱਚ ਲੱਗਿਆ ਖੜ੍ਹਾ ਹੋਵੇ, ਮੂੰਹ ਵਿੱਚੋਂ ਬੋਲ ਨਹੀਂ ਨਿਕਲਿਆ, ਸਿਰ ਝੁਕਾ ਦਿੱਤਾ। ਹਰਦਿੱਤ ਨੂੰ ਕਹਿ ਦੇ ਜਾ ਕੇ, ਬਲਕਾਰ ਨੇ ਆਖਿਆ, ਅਸੀਂ ਕੱਲ੍ਹ ਨੂੰ ਇਸੇ ਪੁਲ ਉੱਤੇ ਫੇਰ ਆਵਾਂਗੇ, ਐਸੇ ਵੇਲੇ। 5000 ਰੁਪਈਆ ਭੇਜ ਦੇਵੇ, ਤੂੰ ਲੈ ਕੇ ਆਈਂ। ਜੇ 5000 ਉਹਨਾਂ ਨੇ ਨਾ ਭੇਜਿਆ ਜਾਂ ਪੁਲਿਸ ਨੂੰ ਖ਼ਬਰ ਕੀਤੀ ਤਾਂ ਪਰਸੋਂ ਨੂੰ ਉਹ ਹੈ ਨਹੀਂ, ਇਹ ਕਹਿ ਦੀਂ ਉਹਨੂੰ ਜਾ ਕੇ ਬਸ। ਦਬੱਲੇ ਹੋਏ ਕੁੱਤੇ ਵਾਂਗ ਚੱਡਿਆਂ ਵਿੱਚ ਪੂਛ ਦੇ ਕੇ ਦੇਬੂ ਉੱਥੋਂ ਭੱਜ ਆਇਆ, ਮੁੜ ਕੇ ਪਿੱਛੇ ਨਹੀਂ ਝਾਕਿਆ। ਦੂਜੇ ਦਿਨ ਰਾਤ ਨੂੰ ਦੇਬੂ 5000 ਦੇ ਨੋਟ ਝੋਲੇ ਵਿੱਚ ਪਾ ਕੇ ਸੂਏ ਦੇ ਪੁਲ ਉੱਤੇ ਲੈ ਆਇਆ। ਉਹ ਕੱਲ੍ਹ ਵਾਲੇ ਹੀ ਤਿੰਨ ਜਣੇ ਸਨ। ਕੁਝ ਦਿਨਾਂ ਬਾਅਦ ਹਰਦਿੱਤ ਨੂੰ ਸੂਹ ਲੱਗੀ ਕਿ ਬਲਕਾਰ ਤੇ ਉਹਦੇ ਸਾਥੀ ਅਕਸਰ ਹੀ ਕੋਠੀਂ ਆ ਕੇ ਚਮਿਆਰਾਂ ਵਿਹੜੇ ਬਾਹਰ-ਬਾਰ ਨਰੰਗ ਚਮਿਆਰ ਦੀ ਝੁੰਬੀ ਵਿੱਚ ਸੌਂਦੇ ਹਨ। ਨਰੰਗ ਉੱਥੇ ਚਮੜਾ ਪਕਾਉਣ ਦਾ ਕੰਮ ਕਰਦਾ। ਮੀਂਹ ਕਣੀ ਤੇ ਧੁੱਪ ਹਨੇਰੀ ਤੋਂ ਬਚਣ ਲਈ ਉਹਨੇ ਇੱਕ ਝੁੰਬੀ ਬਣਾ ਰੱਖੀ ਸੀ। ਤਿੰਨੇ ਪਾਸੇ ਕੱਚੇ ਡਲਿਆਂ ਦੀਆਂ ਕੰਧਾਂ ਤੇ ਮੂਹਰੇ ਬਾਰ, ਉੱਤੇ ਸਰਕੜੇ ਦਾ ਛੱਪਰ ਬੰਨ੍ਹਿਆ ਹੋਇਆ। ਜਦੋਂ ਕਦੇ ਉਹ ਆਉਂਦੇ ਤਾਂ ਨੰਬਰਦਾਰ ਪਾਕਰ ਸਿੰਘ ਦਾ ਮੁੰਡਾ ਮਿਹਰ ਉਹਨਾਂ ਨੂੰ ਰੋਟੀ ਪਹੁੰਚਾਉਂਦਾ। ਉਹ ਆਉਂਦੇ ਨਰੰਗ ਮਿਹਰ ਨੂੰ ਖ਼ਬਰ ਕਰ ਦਿੰਦਾ। ਖ਼ਬਰ ਸੁਣਦੇ ਸਾਰ ਹੀ ਮਿਹਰ ਭੱਜਿਆ ਭੱਜਿਆ ਆਉਂਦਾ। ਰੋਟੀ ਖਾ ਕੇ ਉਹ ਝੁੰਬੀ ਵਿੱਚ ਹੀ ਇੱਕ ਮੰਜੇ ਉੱਤੇ ਪੈ ਜਾਂਦੇ। ਇੱਕ ਜਣਾ ਜਾਗ ਕੇ ਪਹਿਰਾ ਦਿੰਦਾ। ਸਵੇਰੇ ਪਹੁ ਪਾਟਣ ਤੋਂ ਪਹਿਲਾਂ ਉੱਠਦੇ ਤੇ ਤੁਰ ਜਾਂਦੇ। ਕਿਸੇ ਨੂੰ ਕੋਈ ਪਤਾ ਨਾ ਹੁੰਦਾ ਉਹ ਕਿੱਥੋਂ ਆਉਂਦੇ, ਕਿੱਧਰ ਨੂੰ ਜਾਂਦੇ। ਕਦੇ-ਕਦੇ ਝੁੰਬੀ ਵਿੱਚ ਆ ਕੇ ਉਹਨਾਂ ਨੂੰ ਨੰਬਰਦਾਰ ਵੀ ਮਿਲ ਜਾਂਦਾ। ਹਮੇਸ਼ਾ ਇਹੀ ਸਿੱਖਿਆ ਦਿੰਦਾ, ਓਏ ਮੁੰਡਿਓ, ਬਚ ਕੇ ਰਿਹਾ ਕਰੋ ਭਾਈ, ਊਂ ਤਾਂ ਤੁਹਾਨੂੰ ਬੁਰਾ ਲੱਗੂ, ਪਿੰਡ ਨਾ ਆਇਆ ਕਰੋ, ਜ਼ਮਾਨਾ ਮਾੜਾ ਐ, ਕੀ ਐ ਕੋਈ ਚੁਗਲੀ ਖਾ ਜੇ। ਜਿਸ ਦਿਨ ਦਾ ਹਰਦਿੱਤ ਨੇ 5000 ਆਪਣੇ ਸੀਰੀ ਹੱਥ ਭੇਜਿਆ ਸੀ, ਉਹ ਡਰ-ਡਰ ਰਹਿੰਦਾ। ਰਾਤ ਨੂੰ ਬੈਠਕ ਦਾ ਕੁੰਡਾ ਜਿੰਦਾ ਲਾ ਕੇ ਅੰਦਰ ਸੌਂਦਾ, ਘਰਦਿਆਂ ਨੂੰ ਵੀ ਤਾੜ ਕੇ ਰੱਖਦਾ। ਉਹਨੂੰ ਡਰ ਸੀ ਕਿ ਬਲਕਾਰ ਨੂੰ ਮੂੰਹ ਪੈ ਗਿਆ ਹੈ, ਕਿਤੇ ਹੋਰ ਪੈਸੇ ਨਾ ਮੰਗ ਲਵੇ। ਉਹਦਾ ਇੱਕ ਜੀਅ ਕਰਦਾ ਕਿ ਉਹ ਪੁਲਿਸ ਨੂੰ ਦੱਸ ਦੇਵੇ, ਪਰ ਇੰਜ ਕਰਨ ਨਾਲ ਉਹਦੀ ਆਪਣੀ ਜਾਨ ਦੀ ਵੀ ਖੈਰ ਨਹੀਂ ਸੀ। ਬਲਕਾਰ ਨੇ ਉਹਨੂੰ ਛੱਡਣਾ ਨਹੀਂ ਸੀ, ਪਰ ਉਹਦੇ ਮਨ ਵਿੱਚ ਰੜਕ ਪੂਰੀ ਸੀ, ਜੇ ਕਿਤੇ ਬਲਕਾਰ ਨੂੰ ਹੱਥ ਦਿਖਾਏ ਜਾਣ। ਉਹ ਦੰਦ ਪੀਂਹਦਾ, ਲੈ ਕੇ ਲੋਹੇ ਦਾ ਕਿੱਲ ਜਿਹਾ ਲੋਕਾਂ ਨੂੰ ਡਰਾਉਂਦਾ ਫਿਰਦਾ, ਕੱਲ੍ਹ ਦਾ ਛੋਕਰਾ। ਆਇਓਂ ਕਿੰਨਾ ਕੁ ਚਿਰ ਉਹਦੀ ਸ਼ਾਨ ਭਰਾਂਗੇ? ਹਰਦਿੱਤ ਮਨ ਹੀ ਮਨ ਕੁੜ੍ਹਦਾ, ਕਲਪਦਾ ਤੇ ਸਕੀਮਾਂ ਬਣਾਉਂਦਾ ਰਹਿੰਦਾ। ਉਹ ਸੋਚਦਾ, ਉਹਦੀ ਕੋਈ ਸਕੀਮ ਜੇ ਫੇਲ੍ਹ ਹੋ ਗਈ ਤਾਂ ਉਹ ਇਸ ਦੁਨੀਆ ਵਿੱਚ ਹੈ ਨਹੀਂ।
ਇੱਕ ਦਿਨ ਸਵੇਰੇ ਸੂਰਜ ਚੜ੍ਹਨ ਤੋਂ ਪਹਿਲਾਂ ਹੀ ਲੋਕਾਂ ਨੇ ਦੇਖਿਆ ਕਿ ਸਾਰੇ ਪਿੰਡ ਨੂੰ ਪੁਲਿਸ ਨੇ ਘੇਰਾ ਪਾਇਆ ਹੋਇਆ ਹੈ। ਪਿੰਡ ਉੱਤੋਂ ਦੀ ਚਾਰੇ ਪਾਸੇ ਫਿਰਨੀ ਫਿਰਨੀ 10-10 ਕਦਮਾਂ ਦੀ ਵਿੱਥ ਉੱਤੇ ਸਿਪਾਹੀ ਖੜ੍ਹੇ ਸਨ। ਸਿਪਾਹੀਆਂ ਕੋਲ ਪੱਕੀਆਂ ਰਾਈਫਲਾਂ। ਪ੍ਰਾਇਮਰੀ ਸਕੂਲ ਦੇ ਮੈਦਾਨ ਵਿੱਚ ਇੱਕ ਜੀਪ ਤੇ ਇੱਕ ਟਰੱਕ ਖੜ੍ਹਾ ਸੀ। ਦੋ ਤਿੰਨ ਟਰੱਕ ਸਕੂਲ ਤੋਂ ਬਾਹਰ ਖੜ੍ਹੇ ਸਨ। ਸਕੂਲ ਦੀਆਂ ਕੁਰਸੀਆਂ ਤੇ ਮੇਜ਼ ਬਾਹਰ ਕਢਵਾ ਕੇ ਡੀਐਸਪੀ ਤੇ ਦੋ ਥਾਣੇਦਾਰ ਬੈਠੇ ਹੋਏ ਸਨ। ਥੋੜ੍ਹੀ ਦੇਰ ਬਾਅਦ ਚਾਰ ਸਿਪਾਹੀ ਮੱਲਣ ਤੇ ਚੰਦ ਕੌਰ ਨੂੰ ਮਾਰਦੇ ਕੁੱਟਦੇ ਸਕੂਲ ਵਿੱਚ ਲੈ ਆਏ। ਮੱਲਣ ਨੂੰ ਡੀਐਸਪੀ ਨੇ ਆਪਣਾ ਡੰਡਾ ਫੜ ਕੇ ਕੁੱਟਿਆ। ਉਹ ਬੇਹੋਸ਼ ਹੋ ਕੇ ਧਰਤੀ ਉੱਤੇ ਡਿੱਗ ਪਿਆ। ਚੰਦ ਕੌਰ ਮੱਲਣ ਦੀ ਇਹ ਹਾਲਤ ਦੇਖਦੇ ਹੀ ਚੱਕਰ ਖਾ ਕੇ ਡਿੱਗ ਪਈ। ਇੱਕ ਸਿਪਾਹੀ ਨੇ ਦੋਹਾਂ ਦੇ ਮੂੰਹ ਵਿੱਚ ਪਾਣੀ ਪਾਇਆ। ਮੱਲਣ ਨੂੰ ਸੁਰਤ ਆਈ ਤਾਂ ਡੀਐਸਪੀ ਉਹਦੀ ਦਾੜ੍ਹੀ ਨੂੰ ਹਲੂਣਾ ਦੇ ਕੇ ਪੁੱਛਣ ਲੱਗਿਆ, "ਦੱਸ ਕੰਜਰਾ, ਕਿੱਥੇ ਆ ਤੇਰਾ ਮੁੰਡਾ?" ਮੱਲਣ ਨੇ ਹੱਥ ਜੋੜ ਦਿੱਤੇ, "ਮਾਪਿਆ, ਮੈਨੂੰ ਕੋਈ ਪਤਾ ਨਹੀਂ।" "ਕਿਉਂ ਨਹੀਂ ਦੱਸਦਾ ਇਹ? ਚਲੋ ਲੈ ਚਲੋ ਇਹਨਾਂ ਨੂੰ ਇਹਨਾਂ ਦੇ ਘਰ।" ਡੀਐਸਪੀ ਗੜਕਿਆ। ਉਹੀ ਚਾਰ ਸਿਪਾਹੀ ਦੋਵੇਂ ਜਣਿਆਂ ਨੂੰ ਡੌਲਿਆਂ ਤੋਂ ਫੜ ਕੇ ਉਹਨਾਂ ਦੇ ਘਰ ਵੱਲ ਚੱਲ ਪਏ। ਸਿਪਾਹੀ ਉਹਨਾਂ ਨੂੰ ਖਿੱਚੀ ਲਈ ਜਾ ਰਹੇ ਸਨ। ਉਹਨਾਂ ਦੇ ਪੈਰ ਥਿੜਕਦੇ, ਕਿਤੇ ਪੈਰ ਲੱਗਦਾ ਕਿਤੇ ਨਾ। ਬੁਰਾ ਹਾਲ ਸੀ ਬੁੜ੍ਹੇ ਬੁੜ੍ਹੀ ਦਾ। ਉਹਨਾਂ ਨੂੰ ਇਹ ਬਿਲਕੁਲ ਹੀ ਇਲਮ ਨਹੀਂ ਸੀ ਕਿ ਬਲਕਾਰ ਕਦੇ-ਕਦੇ ਕੋਠੇ ਪਿੰਡ ਆਉਂਦਾ ਸੀ। ਨਰੰਗ 'ਚ ਮਘਿਆਰ ਦੀ ਝੁੱਗੀ ਵਿੱਚ ਉਹ ਰਾਤ ਕੱਟਦੇ ਹਨ। ਮਿਹਰ ਉਹਨਾਂ ਨੂੰ ਰੋਟੀ ਪਾਣੀ ਦੇ ਕੇ ਆਉਂਦਾ ਹੈ। ਪਿੰਡ ਵਿੱਚ ਨੰਬਰਦਾਰ ਪਾਖਰ ਸਿੰਘ ਤੋਂ ਬਗੈਰ ਹੋਰ ਕਿਸੇ ਚਿੜੀ ਜਨੌਰ ਨੂੰ ਵੀ ਇਹਦਾ ਪਤਾ ਨਹੀਂ ਸੀ। ਮਗਰ ਮਗਰ ਡੀਐਸਪੀ, ਦੋਵੇਂ ਥਾਣੇਦਾਰ ਤੇ ਪੰਜ-ਪੰਜ ਹੋਰ ਸਿਪਾਹੀ। ਡੀਐਸਪੀ ਨੇ ਸਿਪਾਹੀਆਂ ਨੂੰ ਹੁਕਮ ਦਿੱਤਾ ਕਿ ਉਹ ਮੱਲਣ ਦਾ ਘਰ ਢਾਹ ਦੇਣ। ਕਹੀਆਂ ਲੈ ਕੇ ਸਿਪਾਹੀ ਕੋਠੇ ਉੱਤੇ ਚੜ੍ਹ ਗਏ। ਕੁਝ ਸਿਪਾਹੀ ਸਵਾਤਾਂ ਵਿੱਚ ਸਮਾਨ ਬਾਹਰ ਕੱਢਣ ਲੱਗੇ। ਦੋ ਟਰੱਕ ਲਿਆ ਕੇ ਉਹਨਾਂ ਨੇ ਮੱਲਣ ਦੇ ਘਰ ਦਾ ਸਾਰਾ ਸਮਾਨ ਲੱਦ ਲਿਆ। ਪਸ਼ੂਆਂ ਦੇ ਰੱਸੇ ਵੱਢ ਦਿੱਤੇ। ਉਹ ਡਰ ਕੇ ਬਾਹਰ ਨੂੰ ਭੱਜ ਨਿਕਲੇ। ਦੋਵੇਂ ਸਵਾਤਾਂ, ਬਰਾਂਡਾ, ਬੈਠਕ ਦੀ ਛੱਤ ਤੇ ਰਸੋਈ ਸਣੇ ਦਰਵਾਜ਼ਾ 2 ਘੰਟਿਆਂ ਵਿੱਚ ਸਿਪਾਹੀਆਂ ਨੇ ਸਾਰੇ ਸਤੀਰ ਉਧੇੜ ਦਿੱਤੇ। 30 ਸਿਪਾਹੀ ਸਨ। ਘਰ ਦੀ ਇਹ ਹਾਲਤ ਹੁੰਦੀ ਦੇਖ ਕੇ ਮੱਲਣ ਤੇ ਚੰਦ ਕੌਰ ਵਿਹੜੇ ਵਿੱਚ ਬੇਹੋਸ਼ ਹੋਏ ਪਏ ਸਨ। ਪਿੰਡ ਦੀ ਪੰਚਾਇਤ, ਸਾਰੇ ਨੰਬਰਦਾਰ ਤੇ ਹੋਰ ਕਿੰਨੇ ਹੀ ਲੋਕ, ਬੁੜ੍ਹੇ ਬੁੜ੍ਹੀਆਂ, ਨੌਜਵਾਨ ਤੇ ਬੱਚੇ ਮੂੰਹ ਵਿੱਚ ਉਂਗਲਾਂ ਪਾ ਕੇ ਇਹ ਸਾਰਾ ਅੱਤਿਆਚਾਰ ਦੇਖਦੇ ਰਹੇ। ਅਸਲ ਵਿੱਚ ਪਿਛਲੀ ਰਾਤ ਪੁਲਿਸ ਨੂੰ ਸੂਹ ਮਿਲੀ ਸੀ ਕਿ ਬਲਕਾਰ ਪਿੰਡ ਵਿੱਚ ਹੈ। ਪੁਲਿਸ ਨੇ ਇਕੱਲੇ-ਇਕੱਲੇ ਘਰ ਦੀ ਤਲਾਸ਼ੀ ਲਈ, ਸ਼ੱਕ ਵਾਲੇ ਬੰਦਿਆਂ ਨੂੰ ਡੰਡਿਆਂ ਨਾਲ ਕੁੱਟਿਆ, ਉਹਨਾਂ ਦੀਆਂ ਦਾੜ੍ਹੀਆਂ ਪੁੱਟ ਦਿੱਤੀਆਂ, ਪਰ ਬਲਕਾਰ ਕਿਧਰੇ ਵੀ ਨਹੀਂ ਸੀ। ਤੇ ਫਿਰ ਗੁੱਸੇ ਵਿੱਚ ਆ ਕੇ ਪੁਲਿਸ ਨੇ ਮੱਲਣ ਦਾ ਘਰ ਢਾਹ ਦਿੱਤਾ। ਘਰ ਦਾ ਸਾਰਾ ਸਮਾਨ ਟਰੱਕਾਂ ਵਿੱਚ ਲੱਦ ਕੇ ਲੈ ਗਏ, ਮੱਲਣ ਤੇ ਚੰਦ ਕੌਰ ਨੂੰ ਵੀ।
ਹੋਰ ਵੀ ਕਈ ਬੰਦਿਆਂ ਨੂੰ। ਮੱਲਣ ਦਾ ਘਰ ਢਹਿਆ ਦੇਖ ਕੇ ਸਾਰਾ ਪਿੰਡ ਦਹਿਲ ਗਿਆ। ਇੱਕ ਦਹਿਸ਼ਤ ਪਿੰਡ ਦੇ ਲੋਕਾਂ ਉੱਤੇ ਛਾ ਗਈ। ਭਲੇ ਮਾਣਸ ਬੰਦੇ ਰੱਬ ਦੇ ਇਸ ਕਹਿਰ ਉੱਤੇ ਭੈਭੀਤ ਸਨ। ਹਰਦਿੱਤ ਸੋਚਦਾ ਰਿਹਾ, ਕੋਈ ਅਜਿਹੀ ਚਾਲ ਚੱਲੀ ਜਾਵੇ ਜਿਹਦਾ ਕਿਸੇ ਨੂੰ ਪਤਾ ਨਾ ਲੱਗੇ। ਬਲਕਾਰ ਤੋਂ ਛੁੱਟ ਉਹਨੂੰ ਬਲਕਾਰ ਦੇ ਸਾਥੀਆਂ ਦਾ ਵੀ ਡਰ ਸੀ। ਬਲਕਾਰ ਦੇ ਸਾਥੀ ਕਿਹੜਾ ਉਹਦੇ ਨਾਲ ਖੈਰ ਗੁਜ਼ਾਰਨਗੇ? ਉਹਨੂੰ ਕਾਂਬਾ ਚੜ੍ਹਦਾ। ਇੱਕ ਦਿਨ ਸੁੱਤੇ ਹੀ ਨੰਬਰਦਾਰ ਪਾਖਰ ਸਿੰਘ ਉਹਨੂੰ ਸੱਥ ਵਿੱਚ ਬੈਠਾ ਮਿਲ ਗਿਆ। ਚੌਂਕੜੀ ਦੇ ਸਹਾਰੇ ਬੰਦੂਕ ਖੜ੍ਹੀ ਕਰਕੇ ਉਹ ਆਪਣਾ ਸਾਫਾ ਢਾਹ ਕੇ ਦੁਬਾਰਾ ਬੰਨ੍ਹ ਰਿਹਾ ਸੀ। ਸਾਫੇ ਦੇ ਵਲ ਕੱਢਦਾ ਤੇ ਫਿਰ ਚਿਣ-ਚਿਣ ਕੇ ਲੜ ਨੂੰ ਚਾੜ੍ਹਦਾ, ਜਿਵੇਂ ਵਾਧੂ ਦਾ ਹੀ ਸਮਾਂ ਲੰਘਾ ਰਿਹਾ ਹੋਵੇ। ਉਹਦੇ ਕੋਲ ਬੈਠ ਕੇ ਹਰਦਿੱਤ ਉਹਦਾ ਹਾਲ-ਚਾਲ ਪੁੱਛਣ ਲੱਗਿਆ। ਦੋਵੇਂ ਖਾਸਾ ਚਿਰ ਇੱਧਰ-ਉੱਧਰ ਦੀਆਂ ਗੱਲਾਂ ਕਰਦੇ ਰਹੇ। ਦਿਨ ਦਾ ਛਪਾਅ ਸੀ। ਹਰਦਿੱਤ ਉਹਨੂੰ ਆਪਣੇ ਅੰਦਰਲੇ ਘਰ ਦੀ ਬੈਠਕ ਵਿੱਚ ਲੈ ਗਿਆ। ਘਰ ਦੀ ਕੱਢੀ ਦਾਰੂ ਦੀ ਪੌਣੀ ਕੁ ਬੋਤਲ ਅਲਮਾਰੀ ਵਿੱਚ ਪਹਿਲਾਂ ਦੀ ਪਈ ਹੋਈ ਸੀ। ਕੁਝ ਦਿਨ ਪਹਿਲਾਂ ਕੋਈ ਜਣਾ ਹਰਦਿੱਤ ਨੂੰ ਇਹ ਬੋਤਲ ਦੇ ਕੇ ਗਿਆ ਸੀ। ਹਰਦਿੱਤ ਨੇ ਇਹਦੇ ਵਿੱਚੋਂ ਛੋਟੇ-ਛੋਟੇ ਦੋ ਪੈੱਗ ਪੀ ਲਏ ਸਨ। ਦੋ ਪੈੱਗਾਂ ਨਾਲ ਹੀ ਜਿਵੇਂ ਉਹਦੀ ਨਿਸ਼ਾ ਹੋ ਗਈ ਹੋਵੇ। ਦਾਰੂ ਚੰਗੀ ਸੀ। ਬਲਕਾਰ ਦੀਆਂ ਗੱਲਾਂ ਕਰਦੇ-ਕਰਦੇ ਉਹ ਪੀਣ ਲੱਗੇ। ਇੱਕ ਪੈੱਗ, ਦੋ ਪੈੱਗ, ਤੀਜੇ ਪੈੱਗ ਨੂੰ ਹਰਦਿੱਤ ਨੇ ਮੂੰਹ ਪੂੰਝ ਕੇ ਗੱਲ ਛੇੜੀ। ਨੰਬਰਦਾਰ, ਇਹਦਾ ਕਰ ਕੋਈ ਇਲਾਜ, ਤੂੰ ਤਾਂ ਸਿਆਣਾ ਬੰਦਾ ਐ, ਤੇਰੀ ਤਾਂ ਦੁਨੀਆ ਦੇਖੀ ਹੋਈ ਆ। ਤਰਾਰੇ ਜਿਹੇ ਵਿੱਚ ਆ ਕੇ ਨੰਬਰਦਾਰ ਨੇ ਫੜ ਮਾਰੀ। ਲਾਜ ਨੂੰ ਕੀ ਐ, ਤੜਕੇ ਨੂੰ ਫੜਾ ਦਿੰਨੇ ਆਂ ਜੇ ਕਹੀਂ। ਅੱਜ ਇੱਥੇ ਹੀ ਐ, ਪਿਛਲੇ ਪਹਿਰ ਦੀ ਪੀਣ ਜਾਂਦੇ ਐ, ਨਰੰਗ ਚਮਿਆਰ ਦੀ ਝੁੰਗੀ ਚੋਂ ਤਿੰਨੇ ਜਣੇ। ਕਰ ਫੇਰ ਹਿੰਮਤ ਨੰਬਰਦਾਰਾ, ਇਹ ਤਾਂ ਤੂੰ ਹੀ ਕਰ ਸਕਦਾ, ਨਾਲੇ 5000 ਮਿਲੂ ਸਰਕਾਰ ਦੇ ਘਰੋਂ। ਇਹ ਤਿੰਨ ਬੰਦੇ ਉਹੀ ਹੋਣਗੇ ਜਿਨ੍ਹਾਂ ਨੇ ਚੇਅਰਮੈਨ ਮਾਰਿਆ ਸੀ। ਪੰਜ ਕਿਉਂ, 15,000 ਮਿਲੂ ਸਮਝ। ਹਰਦਿੱਤ ਨੇ ਬੁੜ੍ਹੇ ਦੀਆਂ ਅੱਖਾਂ ਵਿੱਚ ਚਮਕ ਲਿਆ ਦਿੱਤੀ। ਨੰਬਰਦਾਰ ਨੇ ਸਾਰੀ ਉਮਰ ਬੇਗਾਨੇ ਲਾਲਚ ਉੱਤੇ ਲੰਘਾਈ ਸੀ। ਉਹ ਮੰਨ ਗਿਆ। ਨੰਬਰਦਾਰ ਨੂੰ ਇੱਕ ਪੈੱਗ ਹੋਰ ਪਾ ਕੇ ਹਰਦਿੱਤ ਕਹਿੰਦਾ, ਨੰਬਰਦਾਰਾ, ਤੂੰ ਇੱਥੇ ਹੀ ਐਂ ਬੈਠ, ਮੈਂ ਆਉਣਾ ਬੱਸ, 10 ਮਿੰਟ ਤੋਂ ਵੱਧ ਨਹੀਂ ਲਾਉਂਦਾ। ਓਏ, ਹੋਰ ਨਾ ਲਿਆਈਂ ਹਰਦਿੱਤ, ਬਹੁਤ ਐ ਹੁਣ। ਦਾਰੂ ਤਾਂ ਅੱਗ ਵਰਗੀ ਕੱਢੀ ਐ ਕਿਸੇ ਨੇ, ਪੁੱਤ ਮੇਰੇ ਨੇ। ਨੰਬਰਦਾਰ ਉੱਥੇ ਹੀ ਮੰਜੇ ਉੱਤੇ ਟੇਢਾ ਹੋ ਗਿਆ। ਹਰਦਿੱਤ ਹਵਾ ਦੀ ਤੇਜ਼ੀ ਨਾਲ ਬਾਹਰਲੇ ਘਰ ਗਿਆ, ਹਵਾ ਦੀ ਤੇਜ਼ੀ ਨਾਲ ਹੀ ਮੁੜ ਆਇਆ। ਉਹਦੇ ਕੋਲ 2000 ਦੇ 20-20 ਨੋਟ ਤੇ ਸ਼ਰਾਬ ਦਾ ਅਧੀਆ ਸੀ। ਆਉਂਦਿਆਂ ਹੀ ਉਹਨੇ ਨੰਬਰਦਾਰ ਨੂੰ ਬੈਠਾ ਕੀਤਾ। ਉਹਦੀਆਂ ਅੱਖਾਂ ਸਾਹਮਣੇ ਨੋਟ ਖੜਕਾਏ। ਨਵੇਂ ਨੋਟ ਸਨ। ਨੰਬਰਦਾਰ ਨੇ ਅੱਖਾਂ ਟੱਡ ਲਈਆਂ ਤੇ ਫਿਰ ਹਰਦਿੱਤ ਨੇ ਉਹਨੂੰ ਸੁਣਾ-ਸੁਣਾ ਕੇ 20 ਨੋਟ ਗਿਣੇ ਤੇ ਉਹਦੀ ਜੇਬ ਵਿੱਚ ਪਾ ਦਿੱਤੇ। ਕਹਿੰਦਾ, ਇਹ ਤੇਰੀ ਪੇਸ਼ਗੀ ਐ, ਹੋਰ ਵੀ ਦਿਊਂ। 15,000 ਸਰਕਾਰ ਦੇਊ, ਮਾਣ ਤਾਣ ਵੀ ਹੋਊ ਤੇਰਾ। ਮੁੱਖ ਮੰਤਰੀ ਆਪ ਤੇਰੇ ਘਰ ਆਊ। ਆਹ ਅਧੀਆ ਵੀ ਫੜ। ਮੈਨੂੰ ਪਤਾ ਤੇਰਾ ਘਰ ਪੂਰਾ ਨਹੀਂ ਹੋਇਆ ਹੋਣਾ ਅਜੇ। ਆਪਾਂ ਹੁਣੇ ਟਰੈਕਟਰ ਸਟਾਰਟ ਕਰਦੇ ਆਂ। ਦਿਆਲਪੁਰਾ ਆ ਖੜ੍ਹਾ, ਕੀ ਲੱਗਦਾ? ਬਸ ਤੜਕੇ ਨੂੰ ਪਤਾ ਹੀ ਨਾ ਲੱਗੇ। ਹਰਦਿੱਤ ਨੇ ਨੰਬਰਦਾਰ ਨੂੰ ਪੱਕਾ ਕਰ ਲਿਆ। ਟਰੈਕਟਰ ਉੱਤੇ ਬਿਠਾ ਕੇ ਹਰਦਿੱਤ ਨੰਬਰਦਾਰ ਨੂੰ ਦਿਆਲਪੁਰੇ ਲੈ ਗਿਆ। ਥਾਣੇ ਤੋਂ ਉਰੇ ਦੂਰ ਹੀ ਉਹਨੂੰ ਉਤਾਰ ਦਿੱਤਾ। ਆਖਿਆ, ਤੂੰ ਜਾ, ਆਪਦੀ ਕਰ ਕਾਰਵਾਈ। ਮੇਰਾ ਨਾਂ ਨਾ ਲਈਂ, ਨਾ ਪੁਲਿਸ ਕੋਲ, ਨਾ ਕਿਸੇ ਹੋਰ ਕੋਲ। ਵੱਡੇ ਤੜਕੇ ਪੁਲਿਸ ਨੇ ਕੋਠੇ ਖੜਕ ਸਿੰਘ ਨਰੰਗ ਚਮਿਆਰ ਦੀ ਝੁੱਗੀ ਉੱਤੇ ਆ ਦਬਸ਼ ਮਾਰੀ। ਪਹਿਰੇਦਾਰ ਮੁੰਡਾ ਝੁੱਗੀ ਦੇ ਦਰ ਕੋਲ ਖੜ੍ਹਾ ਉਂਗਲਾ ਰਿਹਾ ਸੀ। ਬਾਛੜ ਦੀ ਬਾਛੜ ਸਿਪਾਹੀਆਂ ਨੇ ਬਲਕਾਰ ਤੇ ਉਹਦੇ ਦੋਵੇਂ ਸਾਥੀਆਂ ਨੂੰ ਦਬੋਚ ਲਿਆ। ਬਲਕਾਰ ਕੋਲ ਰਿਵਾਲਵਰ ਤੇ ਦੂਜੇ ਦੋਵਾਂ ਕੋਲ ਪੱਕੀਆਂ ਰਾਈਫਲਾਂ ਸਨ। ਦੋਵੇਂ ਹੈਂਡ ਗ੍ਰਨੇਡ ਤੇ ਗੋਲੀਆਂ ਦਾ ਥੈਲਾ ਮੰਜੇ ਥੱਲੇ ਪਿਆ ਰਹਿ ਗਿਆ। ਪਿੰਡ ਵਿੱਚ ਚੂੰ ਵੀ ਨਹੀਂ ਹੋਈ। ਪੁਲਿਸ ਪਤਾ ਨਹੀਂ ਕਿਹੜੇ ਵੇਲੇ ਆਈ ਤੇ ਕਿਹੜੇ ਵੇਲੇ ਉਹਨਾਂ ਤਿੰਨਾਂ ਨੂੰ ਫੜ ਕੇ ਲੈ ਗਈ। ਨੰਬਰਦਾਰ ਵੱਡੇ ਤੜਕੇ ਪੁਲਿਸ ਨਾਲ ਹੀ ਪਿੰਡ ਆਇਆ ਸੀ। ਨਰੰਗ ਦੀ ਝੁੰਬੀ ਵੱਲ ਇਸ਼ਾਰਾ ਕਰਕੇ ਆਪਣੇ ਘਰ ਜਾ ਸੁੱਤਾ। ਪਹਿਲਾਂ ਤਾਂ ਪੁਲਿਸ ਉਹਨਾਂ ਤਿੰਨਾਂ ਨੂੰ ਕਿਸੇ ਗੁਪਤ ਥਾਂ ਲਿਜਾ ਕੇ ਕੁੱਟਦੀ ਮਾਰਦੀ ਰਹੀ, ਅਸਹਿ ਤਸੀਹੇ ਦਿੱਤੇ। ਫਿਰ ਇੱਕ ਦਿਨ ਅਖਬਾਰ ਵਿੱਚ ਖ਼ਬਰ ਆਈ ਕਿ ਬਲਕਾਰ ਸਿੰਘ ਨਕਸਲੀਆ ਤੇ ਉਹਦੇ ਦੋਵੇਂ ਸਾਥੀ ਪੁਲਿਸ ਹਿਰਾਸਤ ਵਿੱਚੋਂ ਫਰਾਰ ਹੋ ਗਏ ਤੇ ਫਿਰ ਚੌਥੇ ਦਿਨ ਤਿੰਨੇ ਹੀ ਨਕਸਲੀਆਂ ਦੀਆਂ ਲਾਸ਼ਾਂ ਸਿਧਾਣਿਆਂ ਦੇ ਪੁਲਾਂ ਉੱਤੇ ਪਈਆਂ ਮਿਲੀਆਂ। ਖ਼ਬਰ ਸੀ ਕਿਵੇਂ ਸਵੇਰੇ ਸਵੇਰੇ ਸੂਰਜ ਚੜ੍ਹਨ ਤੋਂ ਪਹਿਲਾਂ ਪੁਲਿਸ ਨਾਲ ਉਹਨਾਂ ਨੇ ਮੁਕਾਬਲਾ ਕੀਤਾ ਤੇ ਮਾਰੇ ਗਏ। ਉਵੇਂ ਜਿਵੇਂ ਬਲਕਾਰ ਕੋਲ ਰਿਵਾਲਵਰ ਸੀ ਤੇ ਦੂਜੇ ਦੋਵਾਂ ਕੋਲ ਪੱਕੀਆਂ ਰਾਈਫਲਾਂ, ਲੋਕ ਹੈਰਾਨ ਸਨ ਕਿ ਉਹੀ ਹਥਿਆਰ ਉਹਨਾਂ ਕੋਲ ਵਾਪਸ ਕਿੱਥੋਂ ਆ ਗਏ। ਫੂਲ ਲਿਜਾ ਕੇ ਤਿੰਨਾਂ ਲਾਸ਼ਾਂ ਦਾ ਪੋਸਟਮਾਰਟਮ ਕੀਤਾ ਗਿਆ ਤੇ ਫਿਰ ਦਿਨ ਛਿਪੇ ਪਿੱਛੋਂ ਜਾ ਕੇ ਕਿਤੇ ਵਾਰਸਾਂ ਨੂੰ ਲਾਸ਼ਾਂ ਦਿੱਤੀਆਂ ਗਈਆਂ। ਬਲਕਾਰ ਦੀ ਲਾਸ਼ ਅੱਧੀ ਰਾਤ ਪਿੰਡ ਪਹੁੰਚੀ। ਤੜਕੇ ਨੂੰ ਸਾਰੇ ਪਿੰਡ ਵਿੱਚ ਹਾਏ ਕਲਾਪ ਪਿਆ ਹੋਇਆ ਸੀ। ਬੱਚਾ ਬੱਚਾ ਬਲਕਾਰ ਦੀ ਲਾਸ਼ ਨੂੰ ਦੇਖਣ ਜਾਂਦਾ। ਮੱਲਣ ਤੇ ਚੰਦਕੁਰ ਅੱਧ ਮਰੇ ਹੋਏ ਪਏ ਸਨ। ਮਾਂ ਬਿੰਦੇ ਬਿੰਦੇ ਪੁੱਤ ਦੇ ਮੂੰਹ ਦੀਆਂ ਵਾਗੀਆਂ ਲੈਂਦੀ। ਮੱਲਣ ਉਹਦੀ ਹਿੱਕ ਉੱਤੇ ਲੇਟ ਜਾਂਦਾ। ਇਹ ਅਧਿਆਇ ਇੱਥੇ ਹੀ ਸਮਾਪਤ ਹੁੰਦਾ ਹੈ। ਕੱਲ੍ਹ ਪੜ੍ਹਾਂਗੇ ਆਪਾਂ ਇਸ ਕਿਤਾਬ ਨੂੰ ਅੱਗੇ। ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਕਿਰਪਾ ਕਰਕੇ Kitab Kafila ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ।